ਆ। ਅਸੀਂ ਮੰਗ ਕੀਤੀ ਹੈ ਸਰਕਾਰ ਤੋਂ ਕਿ ਜੇਕਰ ਜੈ ਜਵਾਨ ਤੇ ਜੈ ਕਿਸਾਨ ਦਾ ਨਾਅਰਾ ਹੈ, ਤਾਂ ਜੇ ਜੋ ਇੱਕ ਸ਼ਹਾਦਤ ਹੋਣ ਤੇ ਇੱਕ ਜਵਾਨ ਨੂੰ ਸਹੂਲਤ ਦਿੱਤੀ ਜਾਂਦੀ ਹੈ, ਭਾਵੇਂ ਉਹ ਸਾਡੇ ਬੱਚੇ ਨੇ, ਬਹੁਤ ਔਖਾ ਹੈ, ਧੀਆਂ ਪੁੱਤ ਵੀ ਸਾਡੇ ਨੇ, ਉਹਨਾਂ ਨਾਲ ਕੋਈ ਜੈਲਸੀ ਨਹੀਂ, ਉਹਨਾਂ ਨਾਲ ਕੋਈ ਸਾਡਾ ਅੰਦਰੋਂ ਇਹ ਨਹੀਂ ਭਾਵ ਕਿ ਅਸੀਂ ਉਹਨਾਂ ਨੂੰ ਕਿਉਂ ਮਿਲ ਰਿਹਾ ਹੈ। ਮੈਂ ਕਹਿੰਦਾ ਸਾਡੇ ਬੱਚੇ ਨੇ, ਕਿਹੜੇ ਕਾਰਪੋਰੇਟ ਦੇ ਜਵਾਕ ਆ ਜਿਹੜੇ ਫੌਜ 'ਚ ਜਾਂਦੇ ਨੇ ਜਾਂ ਪੁਲਿਸ 'ਚ ਜਾਂਦੇ ਆ, ਉਹ ਵੀ ਸਾਰੇ ਤੁਹਾਡੇ ਹੀ ਨੇ। ਕਿਸਾਨ ਤੇ ਮਜ਼ਦੂਰ ਦੇ ਬੱਚੇ ਉੱਥੇ ਜਾਂਦੇ ਆ। ਸੋ ਉਹਨਾਂ ਨੂੰ ਜੇਕਰ ਸਹੂਲਤ ਦੇਣ ਦੀ ਲੋੜ ਸਮਝਦੀ ਹੈ ਸਰਕਾਰ, ਉਹਦੇ ਵਿੱਚੋਂ ਵੀ ਸਾਰਾ ਕੁਝ ਹੋਣ ਦੇ ਬਾਵਜੂਦ ਐਡੇ ਐਡੇ ਜੋਖਮ ਦੇ ਵਿੱਚ ਦੀ ਜਿਉਂ ਕੇ ਫਿਰ ਵੀ ਅਨਾਜ ਉਗਾਉਣਾ ਬੰਦ ਨਹੀਂ ਕੀਤਾ, ਭਾਵੇਂ ਜਿੰਨੇ ਮਰਜ਼ੀ ਔਖੇ ਹੋਏ, ਦਿਨ ਰਾਤ ਮਿਹਨਤਾਂ ਕੀਤੀਆਂ, ਭੰਡਾਰ ਭਰਤੇ। ਤੇ ਜਦੋਂ ਅੱਜ ਇਹਨਾਂ ਦੇ ਭੰਡਾਰ ਭਰੇ ਗਏ ਆ, ਅੱਜ ਇਹ ਭਰ ਗਲ ਗਏ। ਭਰਾਵੋ, ਮੇਰੀ ਬੇਨਤੀ ਆ, ਇਹ ਅਨਾਜ ਪੈਦਾ ਕਰਨਾ, ਮੇਰੀ ਆਵਾਜ਼ ਆਉਂਦੀ ਸਾਰਿਆਂ ਤੱਕ ਹੁਣ ਤਾਂ? ਇਹ ਅਨਾਜ ਪੈਦਾ ਕਰਨਾ ਸਾਡੀ ਤੇ ਤੁਹਾਡੀ ਲੋੜ ਨਹੀਂ ਸੀ। ਸਾਜ਼ਿਸ਼ਾਂ ਦੇ ਤਹਿਤ, ਨੀਤੀਆਂ ਦੇ ਤਹਿਤ ਲੋੜ ਸਰਕਾਰ ਦੀ ਸੀ ਅਨਾਜ ਪੈਦਾ ਕਰਵਾਉਣਾ, ਪਰ ਹਾਲਾਤ ਐਸੇ ਬਣਾਤੇ, ਕਾਰਪੋਰੇਟ ਲੋਕਾਂ ਦਾ ਗਲਬਾ ਬਣਾ ਕੇ ਖੇਤੀ ਦੇ ਉੱਤੇ, ਉਹਨਾਂ ਦੀ ਲੋੜ ਅੱਜ ਆ ਮੇਰੇ ਕਿਸਾਨ ਦੀ ਲੋੜ ਬਣੀ ਪਈ ਹੈ। ਅੱਜ ਕਿਸੇ ਕਿਸਾਨ ਨੂੰ ਤੁਸੀਂ ਇਹ ਕਹਿ ਦਿਓ ਕਿ ਭਾਈ ਖਾਦ ਘੱਟ ਪਾ, ਨਹੀਂ ਕਰ ਸਕਦਾ। ਕੀ ਖਿਆਲ ਆ, ਕਰ ਸਕਦਾ ਕਿਸਾਨ? ਨਹੀਂ ਕਰ ਸਕਦਾ ਨਾ। ਹੁਣ ਸੋਚੋ, ਉਹ ਜਿਹੜੇ ਅੱਜ ਕਹਿੰਦੇ ਨੇ, ਜਿਹੜੇ ਕਹਿੰਦੇ ਨੇ ਕਿ ਆਰਗੈਨਿਕ ਖੇਤੀ ਲੈ ਕੇ ਆਉਣ ਦੀ ਲੋੜ ਹੈ, ਯਾਰ ਅਸੀਂ ਤਾਂ ਕਰਦੇ ਹੀ ਆਰਗੈਨਿਕ ਸੀ। ਅਸੀਂ ਕਦੋਂ ਕਦੋਂ ਅਸੀਂ ਖਾਦਾਂ ਪਾਉਂਦੇ ਸੀ? ਅਸੀਂ ਕੋਈ ਖਾਦਾਂ ਖੂਦਾਂ ਨਹੀਂ ਪਾਉਂਦੇ ਸੀ। ਠੀਕ ਹੈ, ਸਾਡੇ ਨਵੇਂ ਨੌਜਵਾਨਾਂ ਨੂੰ ਇਹ ਨਹੀਂ ਪਤਾ, ਜਿਹੜੇ ਮੇਰੀ ਉਮਰ ਦੇ ਬੈਠੇ ਨੇ ਤੁਹਾਡੇ 'ਚ, ਉਹਨਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਪਤਾ ਹੋਏਗਾ। ਤੁਹਾਡੇ ਪਿੰਡਾਂ 'ਚ ਗ੍ਰਾਮ ਸੇਵਕ ਆਏ, ਗ੍ਰਾਮ ਸੇਵਕ ਆ ਕੇ ਕਿਹਾ ਕਿਆ ਥੋੜੀ ਜਿਹੀ ਖਾਦ ਪਾ ਕੇ ਵੇਖ। ਯਾਰ ਬਸ ਕਰ ਦਿਓ, ਵਿਸਲ ਜੀ ਵਜਣੋਂ ਬੰਦ ਕਰਾ ਦਿਓ।
ਆਹ ਖਾਦ ਥੋੜੀ ਜਿਹੀ ਪਾ ਕੇ ਵੇਖ, ਸਾਡੇ ਕਿਸਾਨ ਨੇ ਉਹ ਪਾਈ। ਬਸ ਚੁੱਪ ਕਰ ਜਾਓ ਹੁਣ। ਦੇਖੋ, ਆਪਾਂ ਗੱਲ ਬੜੀ ਇੰਪੋਰਟੈਂਟ ਕਰਨ ਲੱਗੇ ਹਾਂ, ਗੱਲ ਇੰਪੋਰਟੈਂਟ ਕਰਨ ਲੱਗੇ ਹਾਂ। ਸਾਡੇ ਕਿਸਾਨ ਨੇ ਇਹਨਾਂ ਦਾ ਫਾਰਮੂਲਾ ਅਪਣਾ ਬੈਠਾ, ਉਹ ਖਾਦ ਪਾਉਣੀ ਸ਼ੁਰੂ ਕਰ ਲਈ। ਜਦੋਂ ਥੋੜਾ ਜਿਹਾ ਲਾਲਚ ਦਿੱਤਾ, ਝਾੜ ਵਾਧਾ ਵਾਧਾ, ਅਖੀਰ ਤੁਸੀਂ ਅੱਜ ਐਸੇ ਸਕੰਜੇ 'ਚ ਫਸੇ ਪਏ ਹੋ ਕਿ ਤੁਹਾਨੂੰ ਤੁਹਾਡੀ ਮਜਬੂਰੀ ਬਣੀ ਪਈ ਆ, ਖਾਦ ਘਟਾ ਨਹੀਂ ਸਕਦੇ। ਕੀ ਖਿਆਲ ਆ, ਬੋਲਿਓ?
ਠੀਕ ਹੈ ਜੀ।
ਇਹੀ ਹੈ। ਹੁਣ ਤੁਹਾਡੀ ਲੁੱਟ ਇੱਥੇ ਹੀ ਹੋਈ ਹੈ। ਇੱਕ ਨੋਟ ਕਰਿਓ, ਜਿੱਦੇ ਤੁਹਾਡੀ ਫਸਲ ਨੂੰ ਕੀੜਾ ਪੈਣਾ ਸ਼ੁਰੂ ਹੋਇਆ, ਜਿੱਦੇ ਤੁਹਾਡੀ ਫਸਲ ਨੂੰ ਕੀੜਾ ਪੈਣਾ ਸ਼ੁਰੂ ਹੋਇਆ, ਇਹਨਾਂ ਦੇ ਐਕਸਪਰਟ ਉਦੋਂ ਵੀ ਜਿਉਂਦੇ ਸੀ। ਕਿਸੇ ਐਕਸਪਰਟ ਨੇ ਤੁਹਾਨੂੰ ਇਹ ਨਹੀਂ ਕਿਹਾ ਕਿ ਭਾਈ ਖਾਦ ਘਟਾ ਦਿਓ, ਨਾਈਟ੍ਰੋਜਨ ਘਟਾ ਦਿਓ, ਜੇ ਨਾਈਟ੍ਰੋਜਨ ਘਟਾ ਦਿਓਗੇ ਕੀੜਾ ਨਹੀਂ ਪਏਗਾ। ਕਿਸੇ ਨੇ ਕਿਹਾ ਪਹਿਲਾਂ? ਸਗੋਂ ਕੀ ਕਿਹਾ ਇਹਨਾਂ ਨੇ? ਆਪਦੇ ਡਿਪਾਰਟਮੈਂਟਾਂ ਦੇ ਥਰੂ ਤੁਹਾਨੂੰ ਸਬਸਿਡੀ ਤੇ ਸਪਰੇਹਾਂ ਪ੍ਰੋਵਾਈਡ ਕਰਵਾਈਆਂ ਜਾਂ ਨਹੀਂ ਕਰਵਾਈਆਂ? ਬੋਲ ਕੇ ਦੱਸਿਓ। ਕਰਵਾਈਆਂ ਨਾ? ਉਹ ਉਸ ਵੇਲੇ ਵਕਤ ਸੀ ਆਪਦੇ ਕਿਸਾਨ ਦੀ ਬਾਂਹ ਫੜਨ ਦਾ ਕਿ ਕੋਈ ਗੱਲ ਨਹੀਂ, ਫਸਲ ਥੋੜੀ ਹੁੰਦੀ ਹੈ, ਨਾ ਹੋਵੇ, ਤੁਸੀਂ ਕੋਈ ਸਪਰੇਅ ਨਹੀਂ ਕਰਨੀ, ਸਿਰਫ ਥੋੜੀ ਜਿਹੀ ਯੂਰੀਆ ਘਟਾ ਦਿਓ। ਲੇਕਿਨ ਲੋੜ ਸੀ ਭਰਾਵੋ ਸਰਕਾਰ ਦੀ, ਉਸ ਵੇਲੇ ਕਾਰਪੋਰੇਟ ਦੀ ਲੋੜ ਸੀ। ਉਹਦੇ 'ਚ ਅੱਗੇ ਤੁਹਾਡੀ ਲੁੱਟ ਕਿਵੇਂ ਹੋਈ? ਅੱਜ ਜਿਹੜਾ ਤੁਸੀਂ ਸਪਰੇਅ ਦਾ ਲੀਟਰ ਲੈਣ ਜਾਂਦੇ ਹੋ, ਜਿਹਦੇ ਉੱਤੇ ਉਹਦਾ ਰੇਟ 800 ਰੁਪਏ ਤੱਕ ਲਿਖਿਆ ਹੁੰਦਾ ਹੈ, ਪਰ ਮਿਲ ਕਿੰਨੇ ਦਾ ਜਾਂਦਾ ਹੈ? 225 ਦਾ, 250 ਦਾ। ਕੀ ਖਿਆਲ ਹੈ, ਮੇਰੀ ਗੱਲ ਨਾਲ ਸਹਿਮਤ ਹੋ? ਠੀਕ ਹੈ, ਗਲਤ ਹੈ?
ਠੀਕ ਹੈ ਜੀ।
ਮਿਲ ਜਾਂਦਾ ਹੈ। ਇਹਦਾ ਮਤਲਬ ਕਮਾਈ ਹਜੇ ਉਹਦੇ 'ਚ ਵੀ ਹੈ। ਤੁਹਾਨੂੰ ਲੁੱਟ ਕੇ, ਕਮਜ਼ੋਰ ਕਰਕੇ, ਤੁਹਾਡੇ ਸਿਰ ਕਰਜ਼ਾ ਚੜਾ ਕੇ, ਤੁਹਾਨੂੰ ਉਸ ਕਰਜ਼ੇ ਦੇ ਮੱਕੜ ਜਾਲ 'ਚ ਫਸਾ ਕੇ ਤੁਹਾਡੇ ਕੋਲੋਂ ਫਸਲ ਪੈਦਾ ਕਰਵਾਉਣੀ ਸੀ ਭਰਾਵੋ, ਉਹ ਕਰਵਾਈ ਜਾ ਰਹੀ ਹੈ। ਬੜੇ ਗੰਭੀਰ ਮੁੱਦੇ ਨੇ, ਬੜੇ ਗੰਭੀਰ ਵਿਸ਼ੇ ਨੇ। ਕਿਸਾਨਾਂ ਨੂੰ ਬਹੁਤ ਗੰਭੀਰਤਾ ਨਾਲ ਸੋਚਣਾ ਪਏਗਾ। ਲੜਾਈਆਂ ਬੜੀਆਂ ਵੱਡੀਆਂ ਨੇ। ਮੈਂ ਜ਼ਿਆਦਾ ਸਮਾਂ, ਪਹਿਲੀ ਤਾਂ ਗੱਲ ਅੱਜ ਮੈਂ ਬੋਲਣ ਜੋਗਰਾ ਨਹੀਂ। ਮੇਰੀ ਅਰਜ਼ ਹੈ ਇੱਕ, ਇੱਕ ਸੋਚ ਕੇ ਦੱਸੋ ਮੈਨੂੰ ਸਾਰੇ ਜਿੰਨੇ ਇੱਥੇ ਨੌਜਵਾਨ ਖੜੇ, ਰੱਬ ਨੂੰ ਯਾਦ ਕਰਕੇ ਜੇ ਤਾਂ ਸਾਨੂੰ ਆਪਦਾ ਆਗੂ ਮੰਨਦੇ ਹੋ ਫਿਰ ਹੱਥ ਖੜਾ ਕਰਿਓ, ਨਹੀਂ ਤਾਂ ਨਾ ਕਰਿਓ।
ਮੰਨਦੇ ਆ ਜੀ, ਮੰਨਦੇ ਆ ਆਗੂ ਤੁਹਾਨੂੰ।
ਜੇ ਮੰਨਦੇ ਹੋ, ਇੱਕ ਮਿੰਟ ਰੁਕਿਓ, ਜੇ ਮੰਨਦੇ ਹੋ ਫਿਰ ਇੱਕ ਫਾਰਮੂਲੇ ਦਾ ਸਾਰਿਆਂ ਨੇ ਆਪਾਂ ਵੇਖਿਆ, ਅਜਮਾਇਆ ਨਾ ਫਾਰਮੂਲਾ, ਅਜਮਾਇਆ ਨਾ ਆਪਾਂ ਫਾਰਮੂਲਾ 13 ਮਹੀਨੇ ਬੈਠ ਕੇ ਅਜਮਾ ਚੁੱਕੇ ਹਾਂ।
ਤੁਸੀਂ ਉਦੋਂ ਵੀ ਜ਼ਬਰ ਦਾ ਮੁਕਾਬਲਾ ਸਬਰ ਨਾਲ ਕੀਤਾ ਹੈ, ਅੱਜ ਵੀ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰ ਰਹੇ ਹੋ। ਤੁਹਾਡਾ ਅੰਦੋਲਨ ਅੱਜ ਯੂਕੇ ਦੀ ਪਾਰਲੀਮੈਂਟ ਦੇ ਵਿੱਚ ਤੁਹਾਡੇ ਅੰਦੋਲਨ ਤੇ ਬੋਲਿਆ ਗਿਆ, ਸਾਡੇ ਇਸ ਨੌਜਵਾਨ ਤੇ ਬੋਲਿਆ ਗਿਆ। ਜਿਹੜਾ ਸਾਡਾ ਅੱਜ ਨੌਜਵਾਨ ਸ਼ਹੀਦ ਹੋਇਆ, ਯੂਕੇ ਦੀ ਪਾਰਲੀਮੈਂਟ ਦੇ ਵਿੱਚ ਇਸ ਦਾ ਮੁੱਦਾ ਉੱਠ ਚੁੱਕਿਆ, ਯੂਐਨ ਦੇ ਵਿੱਚ ਇਹ ਗੱਲ ਜਾ ਚੁੱਕੀ ਆ। ਤੁਹਾਨੂੰ ਬਾਹਰ ਤੋਂ ਬਹੁਤ ਤਾਕਤ ਤੇ ਬਹੁਤ ਸਪੋਰਟ ਮਿਲਣੀ ਸ਼ੁਰੂ ਹੋਈ ਹੈ, ਲੇਕਿਨ ਅਗਲਿਆਂ ਦਾ ਜ਼ੋਰ ਲੱਗਿਆ ਹੋਇਆ ਹੈ ਕਿ ਇਹਨਾਂ ਨੂੰ ਕਿਸ ਤਰੀਕੇ ਦੇ ਨਾਲ ਗੁੰਡਾਗਰਦੀ ਕਰਨ ਵਾਲੇ ਸਾਬਤ ਕਰਨਾ ਹੈ। ਅੰਦੋਲਨ ਜਿੱਤਣਾ ਹੈ, ਬੋਲਿਓ, ਜਿੱਤਣਾ ਹੈ ਨਾ? ਜੇ ਜਿੱਤਣਾ ਹੈ, ਤੁਹਾਡੇ ਆਗੂ ਲਕਸ਼ਮਣ ਰੇਖਾ ਖਿੱਚ ਦੇਣ, ਸਾਡਾ ਕੋਈ ਵੀ ਵਿਅਕਤੀ ਉਸ ਲਕਸ਼ਮਣ ਰੇਖਾ ਤੋਂ ਅੱਗੇ ਪਾਰ ਨਹੀਂ ਜਾਣਾ ਚਾਹੀਦਾ। ਦੇਖਾਂ ਭਲਾ ਮੈਂ ਮੋਰਚੇ ਨੂੰ ਕੋਈ ਹਰਾ ਕੇ ਵਿਖਾਵੇ। ਜਿੱਤਾਂਗੇ, ਤੁਹਾਡੇ ਨਾਲ ਗਰੰਟੀ ਨਾਲ ਗੱਲ ਕਰਦਾ, 200% ਜਿੱਤਾਂਗੇ। ਸੋ ਇਸ ਮੋਰਚੇ ਨੂੰ ਜਿੱਤਣਾ ਬਹੁਤ ਜ਼ਰੂਰੀ ਆ ਮਿੱਤਰੋ। ਕਿਉਂ ਜਿੱਤਣਾ ਜ਼ਰੂਰੀ ਆ? ਅੱਜ ਕਰਨੀ ਚਾਹਣਾ, ਦੇਖੋ ਹਾਂ, ਸਾਰੇ ਆਗੂਆਂ ਨੇ ਜਾਣਾ ਹੈ, ਪੰਧੇਰ ਸਾਹਿਬ ਆਏ ਨੇ। ਇੱਕ ਤਾਂ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਮੈਂ ਇੰਨੀ ਬੋਲਣ ਦੀ ਕਪੈਸਿਟੀ 'ਚ ਨਹੀਂ ਹਾਂ। ਇਹਨਾਂ ਵਿਸ਼ਿਆਂ ਤੇ ਅਗਰ ਗੱਲ ਕਰਨੀ ਹੋਵੇ, 3-3 ਘੰਟੇ ਬਹਿ ਕੇ ਖੜ ਕੇ ਬੋਲ ਕੇ ਇਹ ਰਿਜ਼ਲਟ ਕੱਢ ਸਕਦੇ ਆ ਕਿ ਤੁਹਾਡੀ ਇਹ ਦਸ਼ਾ ਕਿਉਂ ਹੋਈ ਆ। ਬਹੁਤ ਲੋਕ ਕਹਿੰਦੇ ਨੇ, ਕੀ ਕਹਿੰਦੇ ਆ, ਇਹਨਾਂ ਨੇ ਕੁੜੀਆਂ ਦੇ ਵਿਆਹ ਤੇ ਖਰਚ ਕਰਤੇ, ਕੋਈ ਕਹਿੰਦਾ ਇਹਨਾਂ ਨੇ ਕੋਠੀਆਂ ਪਾ ਲਈਆਂ, ਕੋਈ ਕਹਿੰਦਾ ਇਹਨਾਂ ਨੇ ਸਕਾਰਪੀਓ ਲੈ ਲਈਆਂ, ਕੋਈ ਕਹਿੰਦਾ ਇਹਨਾਂ ਨੇ ਇਦੋਂ ਵੀ ਵੱਡੀਆਂ ਜਾਂ ਕੀ ਉਹ ਗੱਡੀ ਦਾ ਨਾਂ ਲੈਂਦੇ ਆ ਜਿਹੜੀ ਬਾਹਲੀ ਵੱਡੀ ਆਉਂਦੀ ਆ, ਫੋਰਚੂਨਰ। ਮੈਂ ਇੰਨੇ ਪਿੰਡਾਂ 'ਚ ਗਿਆ, ਕਿਸੇ ਵੀ ਪਿੰਡ 'ਚੋਂ ਮੈਨੂੰ ਕਿਸੇ ਜੱਟ ਕੋਲੇ ਫੋਰਚੂਨਰ ਗੱਡੀ ਨਹੀਂ ਮਿਲੀ, ਲੇਕਿਨ ਪ੍ਰਚਾਰ ਕਰਨ ਵਾਲਿਆਂ ਨੇ ਪ੍ਰਚਾਰ ਤੁਹਾਡੇ ਖਿਲਾਫ ਕਰ ਰੱਖਿਆ। ਉਹ ਗੱਡੀਆਂ, ਉਹ ਸਭ ਕੁਝ ਤੁਹਾਡੇ ਕਰਜ਼ੇ ਦਾ ਕਾਰਨ ਨਹੀਂ ਹੈ, ਉਹਦੇ ਕਾਰਨ ਲਗਾਤਾਰ ਲੰਬੇ ਸਮੇਂ ਤੋਂ ਬਣੀਆਂ ਆਰਥਿਕ ਨੀਤੀਆਂ, ਜਿਹਦਾ ਨਿਸ਼ਾਨਾ ਹੈ ਤੁਹਾਡੀਆਂ ਜ਼ਮੀਨਾਂ ਕਾਰਪੋਰੇਟ ਲੋਕਾਂ ਦੇ ਕਬਜ਼ੇ ਜਾਣੀਆਂ ਚਾਹੀਦੀਆਂ, WTO ਵਰਗੇ ਸੰਸਥਾਵਾਂ ਦਾ ਨਿਸ਼ਾਨਾ ਹੈ।
ਉਹਦੇ ਤੇ ਲੜਾਈ ਹੈ। ਇਹ ਲੜਾਈ ਛੋਟੀ ਨਹੀਂ ਹੈ, ਲੇਕਿਨ ਜਿੰਨਾ ਸਬਰ ਨਾਲ ਲੜੋਗੇ ਜਿੱਤਾਂਗੇ, ਅਵਸ਼ ਜਿੱਤਾਂਗੇ। ਸੋ ਮੈਨੂੰ ਵਿਸ਼ਵਾਸ ਦਿਵਾਓ, ਜਿੰਨੇ ਇੱਥੇ ਬੈਠੇ ਹੋ, ਕਸਮ ਖਾਓ ਮੇਰੀ ਕਿ ਅੱਗੇ ਤੋਂ ਕਦੇ ਵੀ ਆਗੂਆਂ ਦੀ ਲਕਸ਼ਮਣ ਰੇਖਾ ਪਾਰ ਨਹੀਂ ਕਰੋਗੇ। ਮੇਰੇ ਦੋਸਤੋ, ਅਗਰ ਇਸ ਗੱਲ ਤੇ ਆਪਾਂ ਚੱਲ ਪਏ, ਆਪਣਾ ਡਿਸਪਲਿਨ ਹੈ ਯਾਰ, ਆਪਾਂ ਇੱਕ ਡਿਸਪਲਿਨਡ ਫੋਰਸ ਹੈ। ਸਾਡਾ ਇੱਕ ਨੌਜਵਾਨ ਗਿਆ ਹੈ, ਉਹਦਾ ਜੋ ਅਸੀਂ ਸੰਸਕਾਰ ਕਰਨ ਦੀ ਪ੍ਰਕਿਰਿਆ ਕਰਨੀ ਸੀ, ਸਰਕਾਰ ਦੇ ਤੁਹਾਡਾ ਦਬਾਅ ਬਹੁਤ ਹੈ। ਅੱਜ ਤੱਕ ਕਿਸੇ ਕਿਸਾਨ ਅੰਦੋਲਨ ਦੇ ਸ਼ਹੀਦ ਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਗਿਆ ਸਰਕਾਰ ਨੇ, ਲੇਕਿਨ ਤੁਹਾਡੇ ਸ਼ਹੀਦ ਨੂੰ ਸਰਕਾਰ ਨੇ ਐਲਾਨ ਕਰਤਾ ਕਿ ਜਿਸ ਤਰੀਕੇ ਦੇ ਨਾਲ ਅਸੀਂ ਦੂਸਰੇ ਸ਼ਹੀਦਾਂ ਨੂੰ 1 ਕਰੋੜ ਰੁਪਈਆ ਮੁਆਵਜ਼ਾ ਦਿੰਦੇ ਹਾਂ, ਇਹਨੂੰ ਵੀ ਉਸੇ ਤਰੀਕੇ ਦੇ ਨਾਲ ਮੁਆਵਜ਼ਾ ਦੇਵਾਂਗੇ। ਅਗਲੀ ਗੱਲ ਇਹ ਕਹਿਤੀ ਕਿ ਉਸ ਨੌਜਵਾਨ ਦੀ ਭੈਣ ਛੋਟੀ ਬੱਚੀ ਹੈ, ਉਹਨੂੰ ਸਰਕਾਰੀ ਨੌਕਰੀ ਵੀ ਦੇਵਾਂਗੇ, ਇਹ ਵੀ ਮੰਨ ਲਿਆ। ਪਰ ਗੱਲ ਮੁੱਕੀ ਨਹੀਂ। ਅਸੀਂ ਮੰਗ ਕਰਦੇ ਹਾਂ ਕਿ ਸਾਡਾ ਨੌਜਵਾਨ ਸ਼ਹੀਦ ਹੋਇਆ ਕਿਉਂ? ਜਿਨ੍ਹਾਂ ਨੇ ਉਹਨੂੰ ਸ਼ਹੀਦ ਕੀਤਾ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਇਹ ਦਬਾਅ ਸਾਡਾ ਪੰਜਾਬ ਗਵਰਨਮੈਂਟ ਤੇ ਹੈ। ਅਸੀਂ ਮੰਗ ਕਰ ਰਹੇ ਹਾਂ ਪੰਜਾਬ ਸਰਕਾਰ ਤੋਂ ਕਿ ਪੰਜਾਬ ਸਰਕਾਰ ਉਹਨਾਂ ਲੋਕਾਂ ਦੇ ਖਿਲਾਫ ਬਣਦੀ ਕਾਰਵਾਈ ਕਰੇ ਜਿਨ੍ਹਾਂ ਨੇ ਆਹ ਸਾਡੇ ਟਰੈਕਟਰ ਤੋੜੇ ਨੇ, ਜਿਨ੍ਹਾਂ ਨੇ ਸਾਡੇ ਨੌਜਵਾਨ ਨੂੰ ਗੋਲੀ ਮਾਰੀ ਹੈ, ਜਿਨ੍ਹਾਂ ਨੇ ਸਾਡੇ ਜ਼ਖਮੀ ਕੀਤੇ ਨੇ, ਉਹਨਾਂ ਸਾਰਿਆਂ ਦੀ FIR ਦਰਜ ਹੋ ਕੇ ਕਾਰਵਾਈ ਹੋਣੀ ਚਾਹੀਦੀ ਹੈ। ਇਹ ਸਾਡੀ ਮੰਗ ਹੈ। ਔਰ ਉਹਦੇ ਤੇ ਪੰਜਾਬ ਸਰਕਾਰ ਨੂੰ ਅਸੀਂ ਕਹਿੰਦੀ ਜ਼ਰੂਰ ਹੈ ਪੰਜਾਬ ਸਰਕਾਰ ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਾਲ ਆ। ਹੁਣ ਆਏਗਾ ਰਿਜ਼ਲਟ ਕਿ ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਕਿੰਨੀ ਖੜਦੀ ਹੈ। ਸੋ ਮੈਂ ਜ਼ਿਆਦਾ ਨਾ ਬੋਲਦਾ ਹੋਇਆ ਮੈਂ ਬੇਨਤੀ ਕਰੂੰਗਾ।
ਬਾਬਾ ਜੀ, ਇੱਕ ਸਵਾਲ ਹੈ ਜੀ ਮੇਰਾ, ਮੈਂ ਬੋਲਣਾ ਚਾਹੁੰਦਾ ਹਾਂ।
ਇੱਕ ਮਿੰਟ, ਪੰਧੇਰ ਸਾਹਿਬ ਤੋਂ ਲੋੜ ਹੈ ਤੇ ਚਾਹੁੰਦੇ ਨੇ।
ਹਾਂਜੀ ਬਿਲਕੁਲ ਜੀ,
ਹਾਂ, ਪੰਧੇਰ ਸਾਹਿਬ ਨੂੰ ਮੈਂ ਥੋੜ੍ਹਾ ਜਿਹਾ
ਹੱਥ ਬੰਨ੍ਹ ਕੇ ਬੇਨਤੀ, ਮੌਕਾ ਜ਼ਰੂਰ ਦਿਓ ਜੀ ਬੋਲਣ।
ਓਕੇ ਓਕੇ, ਹਾਂਜੀ।